ਲਓ ਜੀ ਦੋਸਤੋ, 31 ਮਾਰਚ ਨੂੰ ਜੋ ਕਿ ਆਪਾਂ ਸਾਰੇ ਸਮਾਗਮ ਕਰਵਾ ਰਹੇ ਹਾਂ, ਪਹੁੰਚ ਰਹੀਆਂ ਹਸਤੀਆਂ, ਪ੍ਰਿੰਸੀਪਲ ਉਸਤਾਦ ਸੁਖਵੰਤ ਸਿੰਘ ਜੀ, ਭਾਈ ਸਾਹਿਬ ਭਾਈ ਹਰਜੋਤ ਸਿੰਘ ਜੀ ਜ਼ਖਮੀ, ਹੋਰ ਵੀ ਜੋ ਕਿ ਕੀਰਤਨੀਏ ਜਥਾ ਪਹੁੰਚ ਰਿਹਾ ਹੈ ਤੇ ਸਾਰਿਆਂ ਨੇ ਭਾਈ ਹੁੰਮ ਹੁਮਾ ਕੇ ਪਹੁੰਚਣਾ। ਆ ਰਹੇ ਜੀ ਆਪਣੇ ਸਾਥੀ, ਪਰਾਂ ਕਰਕੇ ਰੱਖ। ਮੋਟਰਸਾਈਕਲ ਤੇ ਜਾ ਰਿਹਾ। ਤੇ ਆ ਪੋਸਟਰ। ਲਓ ਦੋਸਤੋ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ। ਚਲੋ ਇੱਥੇ ਆਪਾਂ ਬੈਨਰ ਲਾਉਣੇ ਆਪਣਾ।
ਗੱਲਾਂ ਵਾਲੀ ਆ ਲੋਕੀ।
ਤੇ ਲੋਕੀ ਮੋਟਰਸਾਈਕਲ ਤੇ ਬਹਿ ਕੇ ਕਹਿਣ ਵਾਲੇ।
ਨਹੀਂ ਯਾਰ, ਅੱਜ ਤੇ ਢਿੱਡ ਥੋੜੀ ਵਧਾਇਆ।
ਇੱਥੇ ਜੀ ਡਾਂਸ ਕਰਦਾ ਜੀ ਡਿਊਟੀ ਆਪਣੀ।
ਤੇ ਉੱਥੇ ਵੀ ਲਾਈਏ ਨਾਲ ਹੀ। ਆ ਚੱਲ ਸਮਾਗਮ। ਸਮਾਗਮ ਦੇ ਲਾਗੇ ਥੱਲੇ।
ਕੋਈ ਮੈਂ ਕਹੀ ਨਾ, ਮੈਂ ਸੰਗਤ ਉੱਥੇ ਮਾਰੀ ਉੱਥੇ।
ਇੱਕ ਬੈਨਰ ਕੱਲ੍ਹ ਨੂੰ ਬੰਨ੍ਹ ਹੀ ਪਿੱਛੇ ਦੋ। ਕਿੱਥੇ? ਪਿੱਛੇ ਇਹਨਾਂ ਦੇ ਕੋਈ ਪੁੱਛ ਕੇ ਨਾ।
ਤੇਰੇ ਪੋਸਟਰ। ਹੁਣ ਚੱਲਦੇ ਆ ਅਗਲੇ ਗੁਰਦੁਆਰੇ। ਲਓ ਜੀ, ਹੁਣ ਆ ਗਏ ਆਪਾਂ ਅਗਲੇ ਪਾਸੇ। ਕਿੱਧਰ ਜਾਣਾ? ਹਰਨਾਮਪੁਰੇ ਮਹੱਲੇ। ਹਰਨਾਮਪੁਰੇ ਮਹੱਲੇ ਜਾਣਾ, ਹਰਨਾਮਪੁਰੇ ਮਹੱਲੇ। ਚਲੋ ਜੀ, ਪਹੁੰਚ ਗਏ ਬੀਬੀ ਵਾਲੇ ਗੁਰਦੁਆਰੇ। ਇੱਕ ਪੋਸਟਰ ਇੱਥੇ ਲਾ ਦੇਣਾ, ਇੱਕ ਉੱਧਰ ਲਾ ਦੇਣਾ ਜੀ। ਲਓ ਜੀ, ਗੁਰਦੁਆਰਾ ਗੁਰੂ ਨਾਨਕ ਦੇਵ ਸਤਸੰਗ ਹੋ ਗਏ ਇੱਧਰ ਪੋਸਟਰ।
ਇਹ ਉਹਨਾਂ ਦੇ ਕੈਚਰ ਲੱਗਣੇ।
ਇਹ ਆਪਾਂ ਵੱਡੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਜੀ, ਨਿਹੰਗਾ ਸਿੰਘਾਂ ਦਾ ਗੁਰਦੁਆਰਾ ਸਾਹਿਬ ਚ।
ਆ ਜਾਓ ਜੀ। ਪਾਪੇ ਦਾ
ਇਹ ਵੀ ਸਿਆਹੀ ਕਰਦੇ ਆ।
ਕੀ ਚੱਕਰ ਆ?
ਪਾਤਸ਼ਾਹੀ ਦਸਵੀਂ ਜੀ ਗੁਰਦੁਆਰਾ ਸਾਹਿਬ। ਤਿਆਰ ਹੋਇਆ ਹੋਇਆ ਸਾਰਾ ਬੰਦ ਹੋ। ਇਸ ਵਕਤ ਟਾਈਮ ਕਿੰਨਾ ਹੋ ਗਿਆ?
ਵਾ ਨਹੀਂ, ਬਸ ਤਾਂ ਹੀ ਰਾਤ ਨੂੰ ਲਾਏ ਨਾ।
ਹਾਂ।
ਫੋਟੋ ਕੇ ਦੇਖਿਆ, ਸੁਬਹ ਹੀ ਦੇਖਿਆ।
ਹਾਂ। ਸਰਪ੍ਰਾਈਜ਼ ਮਿਲੇ ਸਾਰਿਆਂ ਨੂੰ ਬਈ ਵੱਡੀਆਂ ਵੱਡੀਆਂ, ਵੱਡੀਆਂ ਵੱਡੀਆਂ ਹਸਤੀਆਂ ਪਹੁੰਚ ਰਹੀਆਂ। ਲਓ ਜੀ, ਮੇਨ ਬਾਜ਼ਾਰ ਚ ਆ ਗਏ ਆਪਾਂ। ਕਿਹੜਾ ਗੁਰਦੁਆਰਾ? ਚੋਹਲਾ ਸਾਹਿਬ ਕਿ ਕਿਹੜਾ? ਕਿਹੜਾ ਗੁਰਦੁਆਰਾ? ਚੋਹਲਾ ਸਾਹਿਬ, ਚੁੱਲ੍ਹਾ ਸਾਹਿਬ।
ਭਰਾਵਾ ਨੂੰ ਸਿਖਾ।
ਗੁਰਦੁਆਰਾ ਚੁੱਲ੍ਹਾ ਸਾਹਿਬ ਆ ਗਏ ਜੀ। ਇੱਥੇ ਆਪਣੇ ਭਾਜੀ ਕਰਦੇ ਡਿਊਟੀ।
ਕਿੰਨਾ ਚਿਰ ਹੋ ਗਿਆ ਕੋਟਕਪੂਰੇ ਆਏ ਨੂੰ ਤੇਰੇ?
ਮੈਨੂੰ ਨਹੀਂ, ਮੈਂ ਆਇਆ, ਮੈਂ ਜਦੋਂ ਦਾ ਪੰਪ ਵਾਲੇ। ਆਪਾਂ ਪਹੁੰਚ ਗਏ ਆਪਾਂ ਹੁਣ ਮੁਕਤਸਰ ਰੋਡ ਤੇ ਜੀ। ਉੱਥੇ ਜਾ ਕੇ ਜਿੱਥੇ ਰਾਮਾ ਜੀ ਦੇ ਉਸਤਾਦ ਭਾਈ ਹਰਜੀਤ ਸਿੰਘ ਜੀ ਡਿਊਟੀ ਕਰਦੇ ਰਹੇ ਤੇ ਉੱਥੇ ਜਾ ਰਹੇ ਹਾਂ ਆਪਾਂ, ਉੱਥੇ ਲਾ ਕੇ ਆਉਣੇ ਆ। ਗੁਰਦੁਆਰਾ ਸਾਹਿਬ ਬਾਬਾ ਬਲਵੀਰ ਸਿੰਘ ਜੀ, ਬੁੱਢਾ ਦਲ ਜੀ। ਤਾਂ ਆਪਾਂ ਪਹੁੰਚ ਗਏ ਆ ਭਾਈ ਸਰਬਜੀਤ ਸਿੰਘ ਜੀ, ਜੋ ਕਿ ਆਪਣੇ ਮਾਸੀ ਜੀ ਦੇ ਬੇਟੇ, ਉੱਥੇ ਪਹੁੰਚ ਗਏ ਉਹਨਾਂ ਦੇ ਗੁਰਦੁਆਰਾ ਸਾਹਿਬ। ਅਰਮਾਨ ਦੇ ਪਾਪਾ ਜੀ। ਲਓ ਜੀ, ਕਿੱਧਰ ਗਏ? ਆ ਰਹੇ। ਲਓ ਜੀ ਅਰਮਾਨ, ਅਰਮਾਨ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਨਾ ਵੀ ਲਾਣਾ ਕੋਈ ਨਹੀਂ ਦੋ।
ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਜੀਵਨ ਸਿੰਘ ਜੀ।
ਵਾਲਮੀਕ ਚੌਂਕ ਚ ਲਾਇਆ ਹੁੰਦਾ? ਲਾਉਣਾ ਉੱਥੇ। ਹਾਂਜੀ, ਹਾਂਜੀ।
ਓਕੇ। ਹਨੂੰਮਾਨ ਚੌਂਕ ਬਿਲਕੁਲ ਕੋਲ ਜੋ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੋਮਣੀ ਸੰਤ ਸਾਹਿਬ, ਮੁਹੱਲਾ ਸੁਰਗਾਪੁਰ, ਕੋਟਕਪੂਰਾ। ਇਹ ਸਮਾਗਮ ਤੇ ਆਹ ਪੋਸਟਰ ਤੁਹਾਨੂੰ ਦੱਸਿਆ ਸੀ ਜਿਵੇਂ ਲਾ ਰਹੇ।
ਬੜੇ ਨਾਲ ਐਂ ਲਾਉਂਦਾ ਜਿਵੇਂ।
ਮਨਿੰਦਰ ਦਾ ਹੈਗਾ ਬਰਥਡੇ। ਚੱਲੇ ਆਪਾਂ ਪਾਰਟੀ।
ਪਰ ਰੁਪਈਆ 100 ਹੀ ਇਹਦੇ ਕੋਲ।
ਨਹੀਂ ਚੱਲ ਫਿਰ ਵੀ ਯਾਰ, ਦਿਲ ਤਾਂ ਕੱਢਿਆ ਅੱਜ ਉਹਨੇ। ਤੈਨੂੰ ਪਤਾ ਅੱਗੇ ਦਿਲ
ਤਾੜੀ ਲਾਓ, ਤਾੜੀ, ਤਾੜੀ।
ਤਾੜੀ ਲਾ ਦੇ ਯਾਰ।
ਦਿਲ ਕੱਢਦਾ ਅੱਗੇ ਕਿਤੇ। ਅੱਜ ਬਰਥਡੇ ਆ, ਬਰਥਡੇ, ਬਰਥਡੇ, ਬਰਥਡੇ।
ਓਏ ਯਾਰ, ਕੀ ਯਾਰ।
ਕਿਵੇਂ ਮੁੰਡਿਆ, ਹੈਪੀ ਬਰਥਡੇ ਵਾਲਿਆ? ਉੱਚੀ ਬੋਲ।
ਵਧੀਆ ਕਹਿ ਦੇ।
ਚਲੋ ਜੀ, ਮਿਲਦੇ ਆ ਤੁਹਾਨੂੰ ਬੇਕਰੀ ਤੇ।
ਹੈਲੋ। ਹਾਂਜੀ।
ਦੇ ਨਾਲ ਦੀ ਹੱਸਦੀ ਆ। ਲੋ ਜੀ, ਜਾ ਰਹੇ ਆ।
ਗੱਡੀ ਹੈ ਨਹੀਂ ਇਹਨਾਂ ਦੀ।
ਬੇਕਰੀ, ਬੇਕਰੀ ਤੇ।
ਟਿੰਕੂ ਵੀ ਹੁੰਦਾ, ਟਿੰਕੂ ਵੀ ਸੀ ਆਪਣੇ ਨਾਲ ਤੋਂ। ਪਰ ਗੱਡੀ ਕਿੱਥੇ ਲਾਈਏ?
ਆ ਉਧਰ ਅਗਾਂਹ ਕਰਕੇ ਲਾ। ਲੱਗ ਗਿਆ ਨਹੀਂ।
ਸਿੱਧੀ ਲਾ ਦੇ।
ਹਾਂ ਵੀ ਇੱਧਰ ਆ, ਕਿੰਨੀ ਥਾਂ ਵਾ। ਕਿਹੜਾ ਮੈਂ ਦੇਖਿਆ ਨਹੀਂ, ਧਿਆਨ ਨਹੀਂ ਮਾਰਿਆ ਮੈਂ। ਲਓ ਜੀ, ਆ ਗਏ ਆਪਾਂ। ਨਾਂ ਪੜ੍ਹੋ ਤੇ ਚੈੱਕ ਕਰੋ। ਆ ਦੇ ਦੋ ਹੌਲ ਜੇ ਪੈਂਦੇ ਦੇ, ਪੈਂਦੇ ਹੌਲ ਜੇ। ਹੈਂ?
ਕੋਈ ਨਹੀਂ, ਅੱਜ ਲਾ ਦੇ ਅੱਜ ਪੈਸੇ।
ਹਾਂ, ਉਹੀ ਤਾਂ ਗੱਲ ਆ।
ਜਿਹੜੇ ਕਮਾਏ ਆ।
ਹੈਂ?
ਲੈ ਤੇਰੀ। ਹਾਂ ਰੇ ਨੰਨਾ। ਕਿੱਧਰ ਗਿਆ ਇਹ?
ਆ ਰਿਹਾ ਆਪਣਾ।
ਆਹੋ, ਪਰ ਮਿਰਚੀ ਬੜੀ ਸੀ ਪਰ ਉਹ ਚ। ਹਾਂ ਰੇ ਪੈਟੀ। ਹਾਂ, ਕੱਲ੍ਹ ਮੱਸਿਆ ਵੀ ਸੀ।
ਜਦੋਂ ਵੇਖਾਂ ਮੈਂ ਚੌਥ। ਜਦੋਂ ਵੀ ਆਇਆ ਨਾ, ਪ੍ਰਸ਼ਾਦੇ ਪਹਿਲਾਂ ਵੇਖ।
ਹਾਂ ਜੀ, ਇਹਦਾ ਬਰਥਡੇ ਦੇਖੋ। ਹੈ। ਪੋਚਾ ਵੇ। ਪਹਿਲਾਂ ਬੁੱਕਾ ਮਾਰਦੀ ਆ ਪੁੱਤ।
ਲੱਗੇ।
ਅੱਜ ਹੈਗਾ ਸਮਾਗਮ ਜੋ ਆਪਾਂ ਕਰਵਾ ਰਹੇ ਹਾਂ। ਤੇ ਥੱਲੇ ਤਿਆਰੀ ਚੱਲ ਰਹੀ ਆ ਤੇ ਉਸਤਾਦ ਜੀ ਵੀ ਆਉਣ ਵਾਲੇ ਨੇ ਤੇ ਜੀਰੇ ਵਾਲੇ ਉਸਤਾਦ ਜੀ ਪਹੁੰਚ ਚੁੱਕੇ ਆ ਤੇ ਚਾਹ ਪਾਣੀ ਬਣਾ ਰਹੇ ਨੇ ਸਭ। ਉਸਤਾਦ ਜੀ ਜੀਰੇ ਵਾਲੇ। ਔਰ ਮਾਮਾ ਜੀ ਬੈਠੇ ਹੋਏ ਆ। ਹਾਂਜੀ ਦੋਸਤੋ, ਉਸਤਾਦ ਜੀ ਦਾ ਹੈਗਾ ਆਪਣੇ ਹੈਪੀ ਬਰਥਡੇ, ਡੈਕੋਰੇਸ਼ਨ ਕਰ ਰਹੇ ਆ। ਤੁਸੀਂ ਬਣੇ ਰਹੋ ਵੀਡੀਓ ਨਾਲ। ਹੈਪੀ ਬਰਥਡੇ ਉਸਤਾਦ ਜੀ ਦਾ ਆਪਣੇ ਦਾ, ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਉਹਨਾਂ ਦਾ ਹੈਪੀ ਬਰਥਡੇ ਵੀ ਆ ਅੱਜ, ਸੈਲੀਬ੍ਰੇਟ ਕਰਾਂਗੇ। ਤੇ ਆਪਾਂ ਆਉਣ ਦੇ ਉਸਤਾਦ ਜੀ ਹੁਣੀ। ਲਓ ਜੀ, ਪਾਠ ਚੱਲ ਰਿਹਾ ਸੁਖਮਨੀ ਸਾਹਿਬ ਦਾ, ਸਾਰੀ ਅੰਦਰ ਤਿਆਰੀ ਹੋ ਚੁੱਕੀ ਹੈ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਲੈ ਕੇ ਚੱਲਦੇ ਤੁਹਾਨੂੰ ਦਰਬਾਰ ਸਾਹਿਬ। ਉਸਤਾਦ ਜੀ ਪਹੁੰਚ ਚੁੱਕੇ ਆ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਹਾਂਜੀ, ਉਸਤਾਦ ਜੀ ਪਹੁੰਚ ਚੁੱਕੇ ਨੇ। ਆ ਵੀਡੀਓ ਬਣਾਈ ਹੈ।
ਇੱਧਰ ਰਹਿਣ ਦੇ, ਇੱਧਰ ਆਇਓ ਉਸਤਾਦ ਜੀ।
ਸੁਖ ਪਾਇਆ, ਸੁਖ ਪਾਇਆ ਸਦਾ
ਲਓ ਜੀ, ਉਸਤਾਦ ਅਣਖ ਬਹਾਦਰ ਜੀ। ਮੈਂ ਲਿਆਉਂਦਾ। ਕੇਕ ਉਸਤਾਦ ਜੀ ਕੱਟਣਗੇ। ਆਉਂਦੇ ਵੇ।
ਕੀ ਵੰਡਦੇ ਆ? ਕਹਿੰਦੇ ਆ ਦੱਸ ਕੀ ਵੰਡਦੇ ਆ?
ਫੜ ਲਾ, ਫੜ।
ਲੇਕਿਨ ਸਪੇਸ ਹੋ ਜਾਂਦੀ ਤਾਂ ਕਰਕੇ।
ਬਾਬਾ ਜੀ,
ਬਾਬਾ ਜੀ,
ਆਏ ਵਾਹਿਗੁਰੂ।
ਲਾਈਟ ਇੱਕ ਹੋਰ ਜਗਾਓ। ਹੱਥ, ਹੱਥ, ਹੱਥ।
ਉਸਤਾਦ ਜੀ।
ਕਿਤਾਬ ਤਬਲਾ ਥੱਲੇ।
ਸੈੱਟ ਨਾ ਦੇ ਮੈਨੂੰ।
ਹਾਂ, ਰਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਸਾਰੇ ਕੋਟਕਪੂਰਾ, ਬਠਿੰਡਾ ਸ਼ਹਿਰ ਕੋਟਕਪੂਰੇ ਦੇ ਵਿਦਿਆਰਥੀ ਨੇ। ਇਹ ਸਾਰੇ ਪਿਆਰ ਵਾਲੇ ਨੇ। ਭਾਈ ਸੁਖਵਿੰਦਰ ਸਿੰਘ ਜੀ ਮੇਰੇ ਸਭ ਤੋਂ ਸੀਨੀਅਰ ਵਿਦਿਆਰਥੀ ਤੇ ਇਹਨੇ ਬੜਾ ਪ੍ਰਚਾਰ ਕੀਤਾ, ਇੱਥੇ ਬੜਾ ਨਾਂ ਆਇਆ। ਇਹ ਸਾਡੇ ਪਿਆਰੇ ਕੀਰਤਨੀਏ ਇੱਥੋਂ ਦੇ ਨਾਲ ਸਾਰੇ ਬੱਚੇ ਲੁਧਿਆਣੇ ਸਿੱਖਣ ਜਾਂਦੇ ਨੇ। ਤੇ ਨਾਲ ਬੜੇ ਖੁਸ਼ ਹੋਈ ਸਾਥ ਨੇ ਹਰਪਾਲ ਸਿੰਘ ਜੀ, ਭਾਈ ਦਿਲਬਾਗ ਸਿੰਘ, ਮਿਲ ਕੇ ਅਸੀਂ ਕਤਲ ਕੇ ਕੇਟ ਤੇ ਇਹ ਪਿਆਰੇ ਉਸਤਾਦ ਜੀ ਨੂੰ ਕੋਈ ਵੀ ਹੋ ਸਕਦਾ ਉਸਤਾਦ। ਚਲੋ, ਇਹ
ਇੰਨਾ ਸਾਡੇ ਲਈ ਹੈ ਜੀ।
ਇੰਨਾ ਸੋਹਣਾ ਤਾਂਸ, ਬੜਾ ਦਿਲ ਨਹੀਂ ਕਰਦਾ ਕੱਟਣ ਨੂੰ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ। ਮਹਾਰਾਜ ਸਾਨੂੰ ਚੜ੍ਹਦੀ ਕਲਾ ਬਖਸ਼ੇ, ਸਾਰੇ ਤਰੱਕੀਆਂ ਕਰੋ, ਖੁਸ਼ ਰਹੋ। ਤੁਹਾਡੇ ਪਿਆਰ ਦੇ ਸ਼ੁਕਰਗੁਜ਼ਾਰ ਹਾਂ। ਹੁਣ ਕੀਰਤਨ ਦੇ ਰਾਗ ਦਰਬਾਰ ਹੈ ਗੁਰੂ ਘਰ ਬਾਬਾ ਜੀਵਨ ਸਿੰਘ ਜੀ ਦੇ ਨਾਮ ਤੇ, ਤੇ ਭਾਈ ਹਰਜੋਤ ਸਿੰਘ ਜੱਟਲੀ ਜੀ ਨੇ ਕੀਰਤਨ ਕਰਨਾ, ਰਾਗ ਦਰਬਾਰ। ਹਲਕੀ ਜਿਹੀ ਸਾਡੀ ਹਾਜ਼ਰੀ ਹੈ, ਸਿਹਤ ਮੇਰੀ ਦੇਖ ਹੀ ਲਓ, ਆਵਾਜ਼ ਤੋਂ ਪਤਾ ਲੱਗਦਾ। ਆਪਾਂ ਫਿਰ ਵੀ ਭਾਰ ਆਉਂਦੇ।
ਤੁਸੀਂ ਦੇਖੋ।
ਹਾਂ, ਤੁਸੀਂ ਨਾਲ ਬਾਅਦ ਤੂੰ ਉਸਤਾਦ ਆ।
ਮਹਾਰਾਜ, ਮੈਂ ਤੁਹਾਡਾ ਬੱਚਾ, ਫੜੋ ਉਸਤਾਦ ਜੀ।
ਬੋਲੇ।
ਚਮਚ ਲੈ ਕੇ, ਚਮਚ, ਚਮਚ, ਚਮਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਸਤਾਦ ਜੀ ਦਾ ਬਹੁਤ ਧੰਨਵਾਦ। ਕੋਟਕਪੂਰੇ ਦੀ ਸਮੁੱਚੀ ਸਾਧ ਸੰਗਤ ਵੱਲੋਂ, ਵਿਦਿਆਰਥੀਆਂ ਵੱਲੋਂ ਬਹੁਤ ਹੀ ਧੰਨਵਾਦ ਹੈ ਕਿ ਇੱਥੇ ਪਹੁੰਚ ਕਰਕੇ ਉਸਤਾਦ ਜੀ ਨੇ ਅੱਜ ਹਾਜ਼ਰੀ ਭਰੀ ਹੈ। ਸਾਰੀ ਸਾਡੀ ਸਮੁੱਚੀ ਸੰਗਤ ਵੱਲੋਂ, ਜਿਤਨੇ ਵੀ ਰਾਗੀ ਗ੍ਰੰਥੀ ਸਭਾ ਵਾਲੇ ਕੋਟਕਪੂਰਾ ਤੋਂ ਸਾਡੇ ਵਿਦਿਆਰਥੀ ਨੇ, ਸਿੰਘ ਨੇ, ਸਾਰਿਆਂ ਵੱਲੋਂ ਉਸਤਾਦ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਉਸਤਾਦ ਜੀ ਨੂੰ ਗੁਰੂ ਸਾਹਿਬ ਬਹੁਤ ਸਾਰੀ ਲੰਮੀ ਉਮਰ ਤੇ ਸਾਡੀ ਵੀ ਉਮਰ ਲਾਵੇ ਕਿ ਇਸੇ ਤਰ੍ਹਾਂ ਹੀ ਕੌਮ ਦੀ ਜਿਹੜੀ ਹੈ ਗੁਰਮਤਿ ਸੰਗੀਤ ਦੀ ਜਿਹੜੀ ਹੈ ਉਹ ਸੇਵਾ ਕਰ ਸਕਣ। ਸੋ ਸਾਡੇ ਨਹੀਂ, ਪੂਰੇ ਪੰਥ ਦੇ ਹੀ ਇਹ ਪਿਆਰੇ ਹਨ ਉਸਤਾਦ ਜੀ। ਸੋ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸਤਾਦ ਪ੍ਰਿੰਸੀਪਲ ਜਗਜੀਤ ਸਿੰਘ ਜੀ, ਸਾਡੇ ਸੋਹਣੇ ਪਿਆਰੇ ਉਸਤਾਦ ਜੀ ਨੇ ਸਿਹਤ ਢਿੱਲੀ ਸੀਗੀ, ਫਿਰ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਸਾਰੀ ਟੀਮ ਉਹਨਾਂ ਨੂੰ ਵਾਹਿਗੁਰੂ ਜੀ ਕਾ ਵਾਹਿਗੁਰੂ।
ਖਾਲਸਾ,
ਸੁਖਵਿੰਦਰ ਸਿੰਘ ਜੀ ਸਾਡੇ ਸਾਰੇ ਪਿਆਰ ਵਾਲੇ ਨੇ, ਕੋਟਕਪੂਰੇ ਨੇ, ਸਾਰੇ ਕੋਟਕਪੂਰੇ ਤੇ ਬੜਾ ਮਾਣ ਕਰਦੇ ਨੇ ਇਹਨਾਂ ਦੀ। ਜਦੋਂ ਵੀ ਇਹਨਾਂ ਦੀ ਕਲਾਸ ਹੁੰਦੀ ਸੀ, ਉਦੋਂ ਉਹਨਾਂ ਦੇ ਪਹੁੰਚਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਕਰਾਂਗੇ। ਸੋ ਨਾਲ ਹੀ ਸੰਗਤਾਂ ਨੂੰ ਬੇਨਤੀ ਹੈ ਕਿ 13 ਅਪ੍ਰੈਲ ਮਾਘੀ ਵਾਲੇ ਦਿਨ ਸ਼ੇਰੇ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਮਹਾਨ ਸਮਾਗਮ ਰਚਾਏ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚ ਮਹਾਨ ਰਾਗੀ ਭਾਈ ਬਲਜੀਤ ਸਿੰਘ ਜੀ, ਕਥਾਵਾਚਕ ਭਾਈ ਸਾਹਿਬ ਭਾਈ ਨਰਿੰਦਰ ਸਿੰਘ ਜੀ ਦਰਬਾਰ ਸਾਹਿਬ ਵਾਲੇ ਪਹੁੰਚ ਰਹੇ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਉੱਥੇ ਜਾ ਕੇ ਵੀ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਿਓ। ਸੋ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਬਲਜੀਤ ਸਿੰਘ ਜੀ, ਜੋ ਉਹਨਾਂ ਨੇ ਸ਼ਬਦ ਤਾਂ ਕੋਈ ਹੋਰ ਲਾਉਣਾ ਸੀਗਾ, ਪਰ ਜਦੋਂ ਅਸੀਂ ਬਾਹਰ ਗਏ ਆ, ਸਾਨੂੰ ਕਿਹਾ ਗਿਆ ਵੀ ਉਹਨਾਂ ਤੋਂ ਨੈਣ ਪਸੰਦੋ ਸ਼ਬਦ ਹੀ
ਬੁਲਾਉਂਦਾ ਹੈ, ਤੁਹਾਡੇ ਮੁਖ 'ਚ ਫਤਿਹ ਨਹੀਂ ਆਉਂਦੀ। ਮਹਾਰਾਜ ਕਹਿੰਦੇ ਗੱਜ ਕੇ ਫਤਿਹ ਬੁਲਾਓਗੇ ਨਾ, ਤੇ ਸਾਰਾ ਕੁਝ ਹੀ ਤੁਹਾਡੇ ਕੋਲ ਭੱਜ ਕੇ ਆਵੇਗਾ। ਗੱਜ ਵੱਜ ਕੇ ਹੌਸਲਾ ਵਧਾਉਣਾ ਹੈ ਰਾਗੀ ਸਿੰਘਾਂ ਦਾ। ਬੜੇ ਸੁੰਦਰ ਰਾਗੀ, ਜਿਨ੍ਹਾਂ ਨੂੰ ਕਹਿ ਲਈਏ ਆਪਾਂ ਟੀਵੀ ਤੇ ਦੇਖਦੇ ਹਾਂ, ਸਾਰਿਆਂ ਨੂੰ ਪਤਾ। ਜ਼ਿਆਦਾ ਵਿਚਾਰਾਂ ਨਹੀਂ ਕਰਨੀਆਂ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਹਾਂ, ਇਕਾਗਰਤਾ ਬਣਾ ਕੇ ਰੱਖਿਆ ਕਰੋ, ਜਦੋਂ ਜਥਾ ਹਟਦਾ ਉਦੋਂ ਜੈਕਾਰਾ ਲਾਇਆ ਕਰੋ, ਹੌਸਲਾ ਵੱਧਦਾ ਹੈ। ਬੜਾ ਵੱਡਾ ਸੁੰਦਰ ਉਪਰਾਲਾ ਇਹਨਾਂ ਵੱਲੋਂ ਸਾਰਿਆਂ ਵੱਲੋਂ ਕੀਤਾ ਜਾਂਦਾ ਹੈ। ਧੰਨਵਾਦ।
ਸੋ ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਉਸਤਾਦ ਗੁਰਪ੍ਰੀਤ ਸਿੰਘ ਜੀ ਪਹੁੰਚ ਚੁੱਕੇ ਹਨ। ਇਹਨਾਂ ਤੋਂ ਉਪਰੰਤ ਸਾਡੇ ਉਸਤਾਦ ਸਤਿੰਦਰ ਸਿੰਘ ਜੀ ਜੀਰੇ ਵਾਲੇ ਇੱਕ ਰਾਗ ਲਈ ਆਪ ਜੀ ਨੂੰ ਨਿਹਾਲ ਕਰਨਗੇ। ਉਸ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਆਪ ਜੀ ਨੂੰ ਨਾਲ ਰੂਬਰੂ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅੰਦਰ ਬਹਿ ਜਾ।
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਕਿਵੇਂ ਹੋ?
ਵਲੌਗ ਵਗੈਰਾ ਬਣਾ ਰਹੇ?
ਹਾਂਜੀ, ਹਾਂਜੀ, ਹਾਂਜੀ।
ਸਾਥ ਬਖਸ਼ਿਸ਼ ਕਰਨ, ਇਹਨਾਂ ਦਾ ਵੀ
ਲੋ ਜੀ, ਉਸਤਾਦ ਜੀ ਪਹੁੰਚ ਚੁੱਕੇ ਆ।
ਭਰੇ ਹੱਥ ਰਵੇ ਤਾਂ ਕਿ ਲੋਕ ਕੀਰਤਨ ਇਸੇ ਤਰ੍ਹਾਂ ਕਰਦੇ ਰਹੀਏ ਜੀ।
ਜੋਤ ਸਿੰਘ ਜੀ ਜ਼ਖਮੀ ਆਪਣੇ ਸਾਥੀਆਂ ਨਾਲ।
ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਗੁਰੂ ਪਿਆਰੀ ਸਾਧ ਸੰਗਤ ਜੀ, ਬੜੇ ਪਿਆਰ ਨਾਲ ਆਪ ਜੀ ਨੇ ਬਚਨ ਸਿੰਘ ਜੀ ਨਾਲ ਕੀਰਤਨ ਸਰਵਣ ਕਰਾਇਆ ਹੈ।
ਜੋਤ ਸਿੰਘ ਜੀ ਜ਼ਖਮੀ ਬਹੁਤ ਹੀ ਸ਼ਖਸੀਅਤਾਂ ਪਹੁੰਚੀਆਂ ਨੇ।
ਉਹ ਬਹੁਤ ਹੀ ਸਤਿਕਾਰਯੋਗ ਨੇ। ਪਤਾ ਨਹੀਂ ਕਿਤਨੇ ਹੀ ਵਿਦਿਆਰਥੀ ਜਿਹੜੇ ਨੇ ਪ੍ਰਿੰਸੀਪਲ ਸਰਬੰਸ ਸਿੰਘ ਜੀ ਛੋਟੀ ਟਕਸਾਲ ਵਾਲੇ, ਜਿਨ੍ਹਾਂ ਨੇ ਕਿ ਜੀਵਨ ਦੇ ਵਿੱਚ ਅਨੇਕਾਂ ਹੀ ਵਿਦਿਆਰਥੀਆਂ ਨੂੰ ਪਿਆਰ ਕਰਕੇ ਹਜ਼ੂਰੀ ਦਰਬਾਰ ਸਾਹਿਬ ਕੀਰਤਨੀ ਜਥੇ ਬਣਾਇਆ ਹੈ ਅਤੇ ਅਲੱਗ-ਅਲੱਗ ਦੇਸ਼ਾਂ ਵਿਦੇਸ਼ਾਂ ਵਿੱਚ ਬੱਚੇ ਅੱਜ ਵੀ ਜਿਹੜੇ ਨੇ ਕੀਰਤਨ ਕਰ ਰਹੇ ਹਨ।
ਹਾਂਜੀ। ਹਾਂਜੀ, ਵੀਡੀਓ ਬਣਾ ਰਹੇ। ਹਾਂਜੀ, ਇਹ ਵਲੌਗ ਬਣਾ ਰਹੇ। ਹੈਂ? ਵਲੌਗ ਬਣਾ ਰਹੇ।
ਸੋ ਆਪ ਸੰਗਤ ਸਾਰੀ ਹੀ ਇੱਕ ਵਾਰ ਉਹਨਾਂ ਨੂੰ ਜੀ ਆਇਆਂ ਆਖਣ ਦੇ ਲਈ ਆਪਾਂ ਇੱਕ ਜੈਕਾਰੇ ਦੇ ਰੂਪ ਵਿੱਚ ਜਿੰਨੀ ਵੀ ਸੰਗਤ ਬੈਠੀ ਹੈ, ਉਹਨਾਂ ਦਾ ਸਵਾਗਤ ਕਰਨਾ ਹੈ ਜੀ। ਬੋਲੇ ਸੋ ਨਿਹਾਲ।
ਹਾਂਜੀ ਉਸਤਾਦ। ਉਹ ਗਾਂਹ ਕਰ ਲਵਾ ਰਾਮ, ਰਾਮ ਜੀ, ਗਾਂਹ ਕਰ ਲਵਾ ਕੇ ਆਓ ਗੱਡੀ ਉਸਤਾਦ ਜੀ।
ਇਹਨਾਂ ਦਾ ਜਿਹੜਾ ਗਲਾ ਬਹੁਤ ਖਰਾਬ ਹੋਣ ਕਰਕੇ ਉਸਤਾਦ ਜੀ ਨੇ ਕੱਲ੍ਹ ਜਦੋਂ ਮੈਂ ਲੁਧਿਆਣੇ ਗਿਆ ਤੇ ਮੈਨੂੰ ਕਹਿੰਦੇ ਕਿ ਗਲਾ ਬੜਾ ਖਰਾਬ ਹੈ, ਤੇ ਫਿਰ ਦਾਸ ਦਾ ਪ੍ਰੋਗਰਾਮ ਸੀ ਕਰਾਇਆ ਤੇ ਮੈਂ ਫਿਰ ਬੇਨਤੀ ਕੀਤੀ ਕਿ ਵੀ ਉਸਤਾਦ ਜੀ, ਜਿਹੜੀ ਕੋਟਕਪੂਰੇ ਦੀ ਸੰਗਤ ਹੈ ਉਹ ਆਪ ਜੀ ਨੂੰ ਯਾਦ ਕਰ ਰਹੀ ਹੈ।
ਹਾਂਜੀ ਉਸਤਾਦ ਜੀ, ਖਾਲਸਾ।
ਤੇ ਉਸਤਾਦ ਜੀ ਨੇ ਫਿਰ ਬੇਨਤੀ ਪ੍ਰਵਾਨ ਕਰਦੇ ਹੋਏ ਇੱਥੇ ਪਹੁੰਚੇ ਨੇ।
ਸਤਿ ਸ਼੍ਰੀ ਅਕਾਲ।
ਸਤਿਗੁਰੂ ਕਿਰਪਾ ਕਰੇ। ਆਓ ਮਿਲ ਕਰਕੇ ਆਪਾਂ ਸਾਰਿਆਂ ਨੇ ਹੀ ਪ੍ਰਿੰਸੀਪਲ ਸਰਬੰਸ ਸਿੰਘ ਜੀ ਉਹਨਾਂ ਦੀ ਟਕਸਾਲ, ਕਿਉਂਕਿ ਦਾਸ ਵੀ ਇਹਨਾਂ ਦੇ ਵਿਦਿਆਰਥੀ ਹਨ ਅਤੇ ਇਹ ਜਿਤਨੇ ਵੀ ਅੱਜ ਵੀ ਬੱਚੇ ਦੇਖ ਰਹੇ ਹੋ, ਆਪਣੇ ਕੋਟਕਪੂਰਾ ਵਿੱਚ ਹਨ, ਆਪਣੇ ਜ਼ਿਲ੍ਹੇ ਦੇ ਵਿੱਚ ਹਨ।
ਸਾਜ਼ ਲੈ ਗਏ? ਉੱਪਰ ਲੈ ਕੇ ਜਾਣਾ ਉੱਪਰ। ਫਤਿਹ ਜੀ।
ਜੇ ਦਾਸ ਨੇ
ਲਓ ਜੀ, ਆ ਫੜੀ ਓਏ, ਮੱਥਾ ਟੇਕ ਲਈ।
ਬਸ ਕਿਸੇ ਹੋਰ ਗੱਡੀ ਨੂੰ ਤੰਗ ਨਾ ਕਰੋ। ਨਾ ਨਾ, ਕਿਸੇ ਨੂੰ। ਠੀਕ, ਬਾਕੀ ਆਪੇ ਤੰਗ ਕਰਨ, ਲੋਕਾਂ ਨੂੰ ਥੋੜ੍ਹੇ ਕਰਨਾ।
ਹਾਂਜੀ, ਫਤਿਹ ਜੀ।
ਨਾ ਨਾ, ਆਪਾਂ ਕਾਹਦੇ ਲਈ ਤੰਗ ਕਰਨਾ ਕਿਸੇ ਨੂੰ। ਹਾਂਜੀ।
ਤੇ ਇਹ ਭਾਈ ਸਾਹਿਬ ਦਾ ਸਮਾਂ ਹੈ। ਇਹਨਾਂ ਤੋਂ ਬਾਅਦ ਭਾਈ ਅਮਰੀਕ ਸਿੰਘ ਜੀ ਜੋ ਕਿ ਉਹਨਾਂ ਨੇ ਕੀਰਤਨ ਕਰਨਾ ਹੈ।
ਹਾਂ, ਭਾਈ ਹਰਜੋਤ ਸਿੰਘ ਜੀ ਜੱਪੀ, ਕਿਉਂਕਿ ਉਹਨਾਂ ਦੇ ਪਿਤਾ ਜੀ ਦਾ ਨਾਮ ਜਿਹੜਾ ਭਾਈ ਅਮਰੀਕ ਸਿੰਘ ਜੀ ਜੱਪੀ, ਉਹਨਾਂ ਦੇ ਪੁੱਤਰ ਭਾਈ ਹਰਜੋਤ ਸਿੰਘ ਜੀ ਜੱਪੀ, ਤੋ ਉਹ ਵੀ ਆ ਕੇ ਪਹੁੰਚੇ ਹਨ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ।
ਉੱਤੇ ਉੱਤੇ।
ਆਓ, ਬੜੇ ਹੀ ਪਿਆਰ ਦੇ ਨਾਲ ਆਪ ਜੀ ਜਿਹੜਾ ਹੈ ਕੀਰਤਨ ਸਰਵਣ ਕਰਨਾ ਹੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਤੋ ਬੜੇ ਹੀ ਪਿਆਰ ਦੇ ਨਾਲ ਆਪ ਜੀ ਨੇ ਕੀਰਤਨ ਸਰਵਣ ਕਰਨਾ ਹੈ। ਆਓ, ਇੱਕ ਜੈਕਾਰੇ ਦੇ ਨਾਲ ਭਾਈ ਸਾਹਿਬ ਜੀ ਦੀ ਆਰੰਭਤਾ ਕਰਨੀ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਭਾਈ।
ਭਾਈ ਸਾਹਿਬ।
ਕੀ ਕਿਹਾ? ਦੋਵੇਂ ਜਣੇ ਸੀ।